ਸੋ ਮਿੱਤਰੋ, ਜਿਵੇਂ ਕਿ ਉਰੇ ਕੌਲੀਆਂ ਕੁਲੀਆਂ, ਜਿਵੇਂ ਕੁਛ ਵੀ ਤੁਹਾਨੂੰ।
ਵੈਬ ਬਣੀ ਹੁੰਦੀ ਆ।
ਕੀ ਖਾ ਰਹੇ ਆ ਓਏ?
ਔਲਾ ਬਈ, ਔਲਾ ਔਲਾ, ਮਿਸਟਰ ਔਲਾ।
ਔਲਾ ਖਾ ਕੇ ਦਿਖਾ, ਵਧੀਆ ਨੀ ਲੱਗ ਰਿਹਾ? ਸੋ ਹਾਂਜੀ guys, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਮੈਂ ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਇੱਕ ਖੁਸ਼ਖਬਰੀ ਦੱਸਣੀ ਤੁਹਾਨੂੰ, ਤੇ ਅੱਜ ਅਸੀਂ ਕਰਨ ਲੱਗੇ ਹਾਂ ਨਵਾਂ Come Start, momos, spring roll ਤੇ ਆਂਡੇ ਵੀ ਰਹਿਣਗੇ ਉਬਲੇ ਹੋਏ ਤੇ ਬੜੀਆਂ ਬੁੜੀਆਂ,
ਬੜੀਆਂ ਬੁੜੀਆਂ
ਚੱਲ
ਤੇ ਫਿੰਗਰ ਫੁੰਗਰ,
ਫਿੰਗਰ ਰੱਖ, ਫਿੰਗਰ ਹੋਣਗੇ ਤੇ ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਹੋਣਗੀਆਂ। ਤੇ ਹੈ Bread omelette, ਸਾਰਾ ਹੌਲੀ ਹੌਲੀ ਚੱਕਰ ਬਣਾਉਂਗਾ ਮੁੰਡਾ।
bread omelette, bread omelette.
ਤੇ ਆਹ ਮੁੰਡਾ ਕਰੂੰਗਾ, ਗਿਆਨੀ ਮੁੰਡਾ ਕਰੂੰਗਾ Come Start.
ਗਿਆਨੀ
ਤੇ ਉਹ ਰਹੀ ਮੁੰਡੇ ਦੀ ਰੇਹੜੀ, ਤੇ ਉਹਦੇ ਵਾਸਤੇ ਅਸੀਂ ਨਾ ਬੈਨਰ ਬਣਾਉਣ ਚੱਲੇ ਆ ਲੌਂਗੋਵਾਲ ਤੇ ਸੈੱਟ।
ਹਾਂ।
ਉਹ ਹਾਂ, ਸੋ ਮਿੱਤਰੋ, ਤੇ ਹੁਣ ਆਪਾਂ ਲੈਣ ਆ ਗਏ ਭੱਠੀ, ਤੇ ਡਬਲ ਭੱਠੀ ਲੈਤੀ ਆਪਾਂ ਇਹਦੇ ਵਾਸਤੇ। ਲੌਂਗੋਵਾਲ ਆਏ ਆ ਲੈਣ ਸਮਾਨ, ਤੇ ਇੱਕ ਹੋਰ ਦੋ ਤਿੰਨ ਚੀਜ਼ਾਂ ਨੇ ਹੋਰ ਵੀ ਉਰੀ ਲੈ ਕੇ ਜਾਵਾਂਗੇ ਸਮਾਨ। ਤੇ ਬਾਕੀ ਫਿਟਿੰਗ ਕਰਾਈ ਜਾਂਦੇ ਆ ਆਪਾਂ ਇਹਦੀ। ਸੋ ਮਿੱਤਰੋ, ਜਿਵੇਂ ਕਿ ਉਰੇ ਕੌਲੀਆਂ ਕੁਲੀਆਂ, ਜਿਵੇਂ ਕੁਛ ਵੀ ਤੁਹਾਨੂੰ ਜਿਵੇਂ ਆਈਟਮ ਚਾਹੀਦੀ, ਜਿਵੇਂ ਆ ਚਮਚ ਹੋ ਗਏ, ਕੌਲੀਆਂ ਹੋ ਗਈਆਂ, ਕੱਪ ਹੋ ਗਏ, ਨੈਪਕਿਨ ਹੋ ਗਏ, ਸਾਰਾ ਸਮਾਨ ਉਰੋਂ ਮਿਲ ਜੂਗਾ।
ਕੌਲੀਆਂ ਗੋਲੀਆਂ
ਭੱਠੀਆਂ ਦਾ ਕੰਮ ਵੀ ਸਾਰਾ ਉਰੀ ਆ, ਨਹੀਂ ਭੱਠੀਆਂ ਦਾ ਕੰਡਿਆ ਕੁੰਡਿਆ ਸਾਰਾ ਸਿਸਟਮ ਉਰੀ ਆ, ਤੇ ਕਰਾਉਣੇ ਉਰੋਂ ਤਿਆਰ ਹੋਣਾ ਆਪਾਂ ਦੇ।
ਭੱਠੀਆਂ ਭੱਠੀਆਂ। ਠੀਕ ਹੈ ਜੀ। ਮੈਂ ਚੁੱਲ੍ਹੇ ਤੇ ਆਉਣਾ ਨਹੀਂ ਸੀ ਕੰਮ ਲੋਟ। ਕਿਹੜੇ ਤੇ? ਉਹ ਚੁੱਲ੍ਹਾ ਕਾਹਨੂੰ ਆਉਣਾ ਸਾਨੂੰ,
ਬਸ।
ਚੁੱਲ੍ਹੇ ਦਾ ਸੇਕ ਨਹੀਂ ਨਾ ਬਣਦਾ ਕੁਝ।
ਤੇ ਸੋ ਹਾਂਜੀ, ਤੇ ਹੁਣ ਅਸੀਂ ਆ ਗਏ ਬੈਨਰ ਛਪਾਉਣ ਵਾਸਤੇ, ਤੇ ਮੈਂ ਹੁਣ ਸਟਾਰਟਿੰਗ ਕਰੀ ਜਾਂਦਾ ਗਾ, ਪਹਿਲਾਂ ਮੈਂ ਸਟਾਰਟਿੰਗ ਨਹੀਂ ਕੀਤੀ। ਤੇ ਮਾਮੀ ਨਹੀਂ ਬੈਠੇ ਨੇ, ਨੀਕੂ ਬੈਠਾ, ਤੇ ਅੰਕਲ ਜੀ ਇੱਧਰ ਕਰੀ ਜਾਂਦੇ ਨੇ।
ਤੇ ਆਹ ਭਈ ਮੁੰਡੇ ਦਾ ਨਾ ਵਿਆਹ ਵੀ ਹੈ ਤੇ ਇੱਥੇ ਹੀ ਅਸੀਂ ਕਾਰਡ ਛਪਾਵਾਂਗੇ।
ਹਾਂ, ਕਾਰਡ ਦਾ
ਆ ਜਿਹੜਾ ਬਲੌਗ ਬਣਾ ਰਿਹਾ ਮੁੰਡਾ,
ਇੱਕ ਆ ਵੀ, ਇਹਨਾਂ ਚੋਂ ਕਿਹੜਾ ਵਧੀਆ ਲੱਗ ਰਿਹਾ ਕਮੈਂਟ ਕਰਕੇ ਦੱਸੋ।
ਬਰਾਤ ਕਿੱਥੇ ਜਾਣੀ ਆ ਫਿਰ ਮਾਮਾ ਜੀ?
ਬਰਾਤ ਤਾਂ ਡਿਸਾਈਡ ਕਰਨੀ ਹੈ ਜੀ, ਕਰੋ ਵੀ ਕਰ ਉਹ ਨਹੀਂ ਕਰਨਾ ਗਾ।
ਮੇਰਾ ਖੂਬੀਆ, ਉਹ ਖੂਬੀਆ ਦਾ ਸ਼ੋਅ ਨਹੀਂ ਕਰਨਾ, ਦੱਸਣਾ ਨਹੀਂ, ਸੌਰਵ ਜੋਸ਼ੀ ਵਾਂਗੂ।
ਕਾਹਨੂੰ ਸ਼ੋਅ ਕਾਹਨੂੰ ਕਰਨਾ? ਹਾਂ
ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਆਹ ਛਪਾਈਏ ਜਾਂ ਆਹ ਛਪਾਈਏ।
ਉਹੋ ਜਿਹਾ ਦਿਲ ਭੇਜ ਦਿਓ ਬਈ।
ਹਾਂ,
ਰੈੱਡ ਕੀ ਆ, ਕਿਹੜਾ ਕਲਰ ਆ? ਹਰਾ, ਹਰਾ ਜਿਹੜਾ ਤੁਹਾਨੂੰ ਲੱਗਦਾ,
ਚਲੋ ਕੋਈ ਜਿਹੜਾ ਤੁਹਾਨੂੰ ਮਰਜ਼ੀ ਸਮਝ ਲਓ, ਪਿੰਕ ਸਮਝ ਲਓ ਜਾਂ
ਜਿਹੜਾ ਤੁਹਾਨੂੰ ਦੀਦਾ ਹੈ ਪਿੰਕ।
ਪਿੰਕ ਸਮਝ ਲਓ, ਕੋਈ ਮਰਜ਼ੀ ਸਮਝ।
ਆਹ ਵਿੱਚ ਫੁੱਲ ਨੇ।
ਵਾਈਟ ਭੇਜ ਦਿਓ ਤੇ ਦੱਸਿਓ। ਤੇ ਉਰੋਂ ਅਸੀਂ ਬੈਨਰਸ ਪਾ ਰਹੇ ਰੇਹੜੀ ਵਾਸਤੇ, ਸਪਰਿੰਗ ਰੋਲ ਮੋਮੋਜ਼ ਦੇ ਰੇਹੜੀ ਵਾਸਤੇ। ਤੇ ਬਾਕੀ
ਲੌਂਗੋਵਾਲ ਸ਼ਹਿਰ ਆ ਬਸ।
ਹਾਂ ਜੀ, ਲੌਂਗੋਵਾਲ ਸ਼ਹਿਰ ਆ, ਬਾਕੀ ਆਪਣਾ ਪਿੰਡ ਆਪਣਾ ਬੜਬੜ ਆ ਜੀ।
ਤੇ ਇੱਧਰ ਤੇ ਇੱਧਰ ਕੰਮ ਚੱਲੀ ਜਾਂਦਾ ਜੀ ਕੰਮ, ਬਾਕੀ ਤੁਹਾਨੂੰ ਦਿਖਾਵਾਂਗੇ ਜੀ। ਇਹ ਕਿੰਨੇ ਕੁ ਟਾਈਮ ਤੱਕ ਬਣ ਜਾਣਗੇ ਬੈਨਰ ਇਹ?
ਕੱਲ੍ਹ
ਕੱਲ੍ਹ ਨੂੰ ਮਿਲ ਜਾਣੇ? ਕਿੰਨੇ ਵਜੇ ਤੱਕ ਨੂੰ ਜੀ?
ਫੋਨ ਕਰਾਂਗੇ।
ਅੱਛਾ, ਓਕੇ ਜੀ,
12 ਵਜੇ ਤੱਕ ਬਣ ਜਾਣਗੇ।
ਮੈਂ ਕਹਿੰਦਾ ਕੋਈ ਗੱਲ ਨਹੀਂ, ਫੋਨ ਕਰ ਦਾਂਗੇ ਤੇ
ਫੋਨ ਤੁਸੀਂ ਵੀ ਕਰ ਲਿਓ, ਇਹ ਵੀ ਕਰ ਲੈਣਗੇ।
ਠੀਕ ਆ, ਠੀਕ ਆ, ਨੰਬਰ ਹੈਗਾ ਬਸ।
ਹਾਂ,
ਸੋ ਹੁਣ ਮਿੱਤਰੋ ਆਪਾਂ ਲੌਂਗੋਵਾਲ ਤੋਂ ਬਾਹਰ ਨਿਕਲ ਆਏ ਤੇ ਹੁਣ ਇੱਥੇ ਮਾਮੇ ਲੈਣੇ ਸਬਜ਼ੀਆਂ ਲੈਣੀਆਂ ਨੇ ਤੇ ਦੇਖਦੇ ਹਾਂ ਸਬਜ਼ੀ ਕਿਹੜੀ ਜਾਂਦਾ ਹੈ।
ਆਹ ਬੰਦਾ ਪਛਾਣੂ ਬਈ ਕੌਣ ਆ,
ਹਾਂ
ਆਪ ਜੀ ਭਾਈ।
ਜਾਣਦੇ ਤਾਂ ਸਾਰੇ ਹੀ ਨੇ ਬਾਈ ਨੂੰ।
ਬਾਈ ਤਾਂ ਭੱਜ ਗਿਆ। ਤੇ ਹੁਣ ਮਾਮੇ ਨੇ ਸਬਜ਼ੀ ਲੈਣ ਵਾਸਤੇ ਉਰੇ ਰੁਕਿਆ ਸੀ ਤੇ ਹੁਣ ਆਪਾਂ ਫੋਟੋਆਂ ਖਿੱਚਣ ਵਾਸਤੇ ਬਿਆਸ। ਦੇਖੋ ਸਬਜ਼ੀਆਂ ਬਾਈ, ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਨੇ ਦੇਖੋ।
ਕੈਂ ਯਾਰ ਸਬਜ਼ੀ ਇਹ
ਤੇ ਆਹ ਬਾਈ ਦੱਸੋ ਮਾੜਾ ਜਿਹੀ ਸ਼ਕਲ ਕਿਹਦੇ ਵਰਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਠੀਕ ਆ ਬਾਈ ਵੀ, ਸੁਭਾਅ ਦਾ ਵੀ ਵਧੀਆ।
ਸ਼ੁਕਰ ਟੀਵੀ ਵਾਲਿਆਂ ਨਾਲ ਹੁੰਦਾ ਇਹ।
ਚਲੋ
ਜਾਣਦੇ ਨੇ ਬਾਬਾ ਨੂੰ? ਸ਼ੁਕਰ ਟੀਵੀ ਵਾਲੇ ਨਾਲ ਨਹੀਂ ਹੁੰਦਾ।
ਮੈਂ ਬਣੀ ਹੁੰਦੀ ਆ ਬਈ।
ਕੀ ਖਾ ਰਹੇ ਆ ਓਏ?
ਔਲਾ ਬਈ, ਔਲਾ ਔਲਾ, ਮਿਸਟਰ ਔਲਾ।
ਔਲਾ ਖਾ ਕੇ ਦਿਖਾ, ਵਧੀਆ ਨੀ ਲੱਗ ਰਿਹਾ? ਮਾਮੇ ਦਾ
ਮੈਂ ਨਾ ਖਾ ਗਿਆ ਬਾਈ ਇਹ, ਫਿਰ ਬੱਚੇ ਖਾਂਦੇ ਨਹੀਂ, ਅਸੀਂ ਖਾਂਦੇ ਰਹਿੰਦੇ ਆਂਗੇ, ਤਾਂ ਕਰਕੇ ਮੈਂ ਖਾ ਗਿਆ ਬਈ ਅੱਜ ਤਾਂ।
ਖਾ ਗਿਆ। ਹਾਂ ਫਰਕ ਪੈ ਗਿਆ। ਹੁਣ ਅਸੀਂ ਮਿੱਤਰੋ ਬਿਆਸ ਘਰ ਕੋਲ ਰੁਕੇ ਆ। ਇੱਥੋਂ ਮਤਲਬ ਜੀ 11 ਕੁ ਵਜੇ ਆਈਏ ਨਾ ਆਪਾਂ ਸੁਬਾਹ 11 ਵਜੇ, ਵਿਊ ਬਾਹਲਾ ਘੈਂਟ ਹੁੰਦਾ ਕਿਉਂਕਿ ਸੂਰਜ ਇੱਧਰੋਂ ਆਇਆ ਹੁੰਦਾ, ਚੜ੍ਹਦਾ ਸੂਰਜ ਹੁੰਦਾ, ਇੱਥੇ ਲੈ ਰੋਸ਼ਨੀ ਪੈਂਦੀ ਆ, ਪੂਰੀ ਘੈਂਟ ਆਉਂਦਾ ਵਿਊ। ਫੋਟੋ ਤਾਂ ਹੁਣ ਵੀ ਪੂਰੀ ਘੈਂਟ ਆ ਰਹੀ ਆ, ਵਧੀਆ।
ਉੱਥੇ ਵਧੀਆ ਫੋਟੋ
ਤੇਰੇ ਫੋਟੋਆਂ ਫੋਟੋਆਂ ਖਿੱਚਦੇ ਆ ਤੇ ਮਿਲਦੇ ਆ ਤੁਹਾਨੂੰ ਬਾਅਦ ਮੇ।
ਇੰਨਾ ਇੱਕ ਔਲਾ।
ਤੇ ਉਹਨਾਂ ਟਾਈਮ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਕੱਲ ਦੀ ਅਪਡੇਟ ਤੁਹਾਨੂੰ ਦਵਾਂਗੇ। ਕੱਲ ਨੂੰ ਆਪਾਂ ਲਾਵਾਂਗੇ ਸਟਾਲ, ਆਪਣੀ ਰੇਹੜੀ ਲਾਵਾਂਗੇ ਮੋਮੋਜ਼ ਵਾਲੀ। ਤੇ ਓਕੇ, ਧੰਨਵਾਦ ਜੀ ਇੱਥੇ ਤੱਕ ਦੇਖਣ ਵਾਸਤੇ।
ਪ੍ਰਧਾਨ ਦਾ ਘਰ।